ਇਹ ਕਟਾਰ ਸੀ ਜਿਹੜਾ ਨਿਹੰਗਾਂ ਦੇ ਪਰਿਵਾਰ ਨੂੰ ਮਹਾਰਾਜ ਦੇ ਕੇ ਗਏ ਸੀ ਜਦੋਂ ਸਤਾਰਾਂ ਸੌ ਚਾਰ ਵਿੱਚ ਕਿਲ੍ਹਾ ਛੱਡਿਆ। ਤੇ ਇਹ ਨੂਰ ਜਹਾਂ ਦੀ ਫੋਟੋ ਆ ਜਦੋਂ ਗੁਰੂ ਹਰਗੋਬਿੰਦ ਮਹਾਰਾਜ ਨੂੰ ਮਿਲੇ ਸੀ ਅੰਮ੍ਰਿਤਸਰ ਵਿੱਚ,
ਹੂੰ
ਉਸ ਵੇਲੇ ਨੂਰ ਜਹਾਂ ਤੇ ਗੁਰੂ ਸਾਹਿਬ ਨੇ ਫਿਰ ਉਹ ਤੀਰ ਜਿਹੜਾ ਸੀ ਉਹੀ ਤੀਰ ਮੱਥੇ ਪਰ ਤੀਰੇ ਰੱਖਿਆ। ਜਦੋਂ ਨੂਰ ਜਹਾਂ ਨੇ ਕਿਹਾ ਸੀਗਾ ਵੀ ਮੈਂ ਸਿੰਘਾਂ ਦੀ ਫੁਰਤੀਲਾਪਨ ਦੇਖਣਾ ਚਾਹੁੰਦੀ ਹਾਂ, ਤਾਂ ਬਿਧੀ ਚੰਦ ਜੀ ਨੇ ਜਦੋਂ ਸ਼ਾਮ ਦਾ ਵੇਲਾ ਹੋਇਆ, ਬਿਧੀ ਚੰਦ ਜੀ ਇਹਨਾਂ ਨੇ ਸੰਦੂਕ ਵਿੱਚ ਗਹਿਣੇ ਰੱਖੇ ਤੇ ਆਪਣੇ ਹਾਥੀ ਦੇ ਉੱਪਰ। ਭਾਈ ਬਿਧੀ ਚੰਦ ਜੀ ਨੇ ਦੋ ਸ਼ਰੱਪੇ ਕਰਦੇ ਹੋਏ ਉੱਥੋਂ ਸੰਦੂਕ ਚੱਕ ਕੇ ਗਹਿਣੇ ਲੈ ਗਏ। ਉਹ ਫਿਰ ਉਸ ਵੇਲੇ ਇਹ ਘਾਇਲ ਹੋ ਕੇ ਇੱਥੇ ਫਿਰ ਮਹਾਰਾਜ ਨੂੰ ਮਿਲੇ। ਇਹ ਗਜਨੀ ਤੋਂ ਕਿਸੇ ਨੇ ਭੇਟ ਕਰੀ, ਇਹਦੇ ਅੰਦਰ ਲਿਖਿਆ ਹੋਇਆ ਹੈ।
ਅੱਛਾ,
ਹਾਂਜੀ, ਗਜਨੀ ਪਰ ਪਰਿਵਾਰ ਚੋਂ ਕਿਸੇ ਨੇ ਅਨੰਦਪੁਰ ਸਾਹਿਬ ਭੇਟ ਕਰੀ।
ਫੇਰ ਕਿ ਬਹਿ ਜਾ, ਬਹਿ ਬਹਿ ਜਾ, ਬਹਿ ਬੈਠ ਜਾ, ਬੈਠ। ਤੁਸੀਂ ਥੋੜੇ ਪਿੱਛੇ ਹੋ, ਥੋੜੇ ਪਿੱਛੇ ਹੋ। ਕਿਹੜੀ ਕਲਾਸ ਚ ਪੜ੍ਹਦੇ ਹੋ? ਐਲ ਕੇ ਜੀ ਚ ਹੋ ਗਏ? ਪੜ੍ਹਿਆ ਕਰ।
ਜਬ ਹਮ ਧਰਮ ਕਰਮ ਹੋਇਆਏ, ਦੇਵ ਲੋਕ ਤਬ ਪਿਤਾ ਸਿਧਾਏ। ਦੇਵ ਲੋਕ ਤਬ ਪਿਤਾ ਸਿਧਾਏ,
ਬਹੁਤ ਸੋਹਣੇ ਪੱਗ ਬੰਨੀ ਹੈ। ਇਹ ਕਿਹਨੇ ਬੰਨੀ ਹੈ ਪੱਗ?
ਬਹੁਤ ਸ਼ੌਕ ਹੈ ਜੀ।
ਪਾਪਾ ਨੇ ਬੰਨੀ ਹੈ? ਪਾਪਾ ਨੇ ਪੱਗ ਬੰਨੀ ਹੈ।
ਮੈਂ ਕਿਹਾ ਪਛਾਣ ਲਏ ਸਾਹਿਬ, ਕਹਿੰਦੇ ਪਛਾਣ ਲਏ ਮੰਮੀ, ਟੀਵੀ ਤੇ ਦੇਖਦੇ ਰੋਜ਼।
ਟੀਵੀ ਤੇ ਦੇਖ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਰਾਮ ਨਾਲ ਵੀ ਨਾ, ਬੱਚੇ ਨੇ ਯਾਰ, ਦੇਖ ਆਰਾਮ ਨਾਲ। ਤੁਸੀਂ ਪਿੱਛੇ ਚੱਲ ਰਹੇ ਹੋ ਨਾ, ਸੰਗਤ ਬੈਠੀ ਹੈ।
ਮੇਰੇ ਬੇਟੇ ਨੂੰ ਨੌਕਰੀ ਚਾਹੀਦਾ, ਪਾਸ ਆ ਉਹਨਾਂ ਦਾ।
ਕੋਈ ਨਹੀਂ, ਕੋਈ ਨਹੀਂ, ਹੋ ਜੂਗਾ ਜੀ। ਮੈਂ ਕਿਹਾ ਵਾਹਿਗੁਰੂ ਵਾਹਿਗੁਰੂ। ਦੇਖ ਕੇ ਬੇਟਾ, ਦੇਖ ਕੇ, ਦੇਖ। ਸ਼ਾਬਾਸ਼। ਸਵਾਇਰ
ਹਾਂਜੀ ਹਾਂਜੀ।
ਆਰਾਮ ਨਾਲ। ਅੱਜ ਸਾਨੂੰ ਪਟਨਾ ਸਾਹਿਬ ਤੋਂ ਵੀ ਬੁਲਾਇਆ ਸੀ ਭਾਈ ਸਾਹਿਬ ਨੇ ਕਿ ਤੁਸੀਂ ਇੱਥੇ ਆ ਕੇ।
ਅੱਛਾ ਜੀ,
ਮੈਂ ਕਿਹਾ ਜੀ, ਅਸੀਂ ਭੱਠਾ ਸਾਹਿਬ ਜਾਣਾ ਹੈ, ਅਸੀਂ ਪਹਿਲੇ ਹੀ ਫੈਸਲਾ ਕਰ ਲਿਆ।
ਠੀਕ ਹੈ ਜੀ, ਬਹੁਤ ਬਹੁਤ ਵੱਡੀ ਗੱਲ ਹੈ ਜੀ।
ਹਾਂਜੀ ਹਾਂਜੀ। ਕੋਈ ਗੁਰਦੁਆਰਾ ਸਾਹਿਬ ਨਾਲ ਜਾਂ ਆਲੇ ਦੁਆਲੇ ਸੜਕਾਂ ਸੁੜਕਾਂ ਨਾਲ ਸੰਬੰਧ
ਨਤਮਸਤਕ ਹੋਣ ਦੇ ਲਈ ਪਹੁੰਚੇ ਹੋ ਪ੍ਰਕਾਸ਼ ਪੁਰਬ ਦੇ ਮੌਕੇ ਤੇ।
ਜੀ? ਅੱਜ ਸਾਹਿਬ ਕਮਾਲ ਸੰਤ ਸਿਪਾਹੀ ਬਾਦਸ਼ਾਹ ਦਰਵੇਸ਼ ਸਰਬੰਸਦਾਨੀ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਉਤਸਵ ਹੈ। ਪੂਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਵੀ ਲੋਕ ਰਹਿੰਦੇ ਆ, ਉਹ ਸਜਦਾ ਕਰਨ ਲਈ ਜਾ ਰਹੇ ਆ, ਕਿਉਂਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਕੁਰਬਾਨੀਆਂ, ਖਾਸ ਤੌਰ ਤੇ ਸਾਹਿਬਜ਼ਾਦਿਆਂ ਨੇ ਕੁਰਬਾਨੀਆਂ, ਇਹ ਹਿਸਟਰੀ 'ਚ ਕਦੇ ਮਿ- ਮਿਸਾਲ ਮਿਲਦੀ ਨਹੀਂ ਹੈ। ਸੋ ਅੱਜ ਦੇ ਦਿਨ ਉਹਨਾਂ ਨੇ ਅਹ, ਪਟਨਾ ਸਾਹਿਬ ਵਿਖੇ ਉਹਨਾਂ ਉਹਨਾਂ ਨੇ ਜਨਮ ਲਿਆ ਤੇ ਕੌਮ ਲਈ ਲੜਾਈਆਂ ਲੜੀਆਂ, ਔਰ ਐਸੀਆਂ ਲੜਾਈਆਂ ਦੀ ਵੀ ਮਿਸਾਲ ਕਦੇ ਨਹੀਂ ਮਿਲਦੀ ਕਿ ਜਿੱਥੇ ਦੂਜੇ ਪਾਸੇ ਲੱਖਾਂ ਦੀ ਗਿਣਤੀ 'ਚ ਹੋਣ ਤੇ ਇਧਰੋਂ ਸਵਾ ਲੱਖ ਸੇ ਇੱਕ ਲੜਾਉਣ ਦਾ ਸੁਨੇਹਾ ਹੋਵੇ ਤੇ ਚਿੜੀਆਂ ਤੋਂ ਬਾਜ ਤੁੜਾਉਣ ਦੇ ਸੁਨੇਹੇ ਹੋਣ, ਚਾਹੇ ਚੰਡੀ ਦੀ ਵਾਰ ਲਿਖ ਕੇ ਖਾਲਸੇ ਨੂੰ ਜਿਹੜਾ ਜੋਸ਼ ਭਰਨਾ ਹੋਵੇ। ਤਾਂ ਜਿੰਨਾ ਉਹਨਾਂ ਬਾਰੇ ਪੜ੍ਹੀ ਜਾਓਗੇ, ਓਨਾ ਤੁਹਾਨੂੰ ਉਹਨਾਂ ਦੀ ਕੁਰਬਾਨੀ ਪ੍ਰਤੀ ਸ਼ਰਧਾ ਪਲੱਸ ਜੋਸ਼ ਮਿਲਦਾ ਰਹੂਗਾ ਕਿ ਸਾਡੇ ਗੁਰੂਆਂ ਨੇ, ਸਾਡੇ ਪੁਰਖਿਆਂ ਨੇ ਕਿੱਡੀਆਂ ਕਿੱਡੀਆਂ ਕੁਰਬਾਨੀਆਂ ਦੇ ਕੇ ਸਾਨੂੰ ਜਿਹੜਾ ਉਹ ਆਜ਼ਾਦ ਵੀ ਕਰਾਇਆ, ਲੜਾਈਆਂ ਲੜੀਆਂ। ਤੇ ਅੱਜ ਭੱਠਾ ਸਾਹਿਬ ਜਿਹੜਾ ਕਿ ਇਤਿਹਾਸਕ ਗੁਰਦੁਆਰਾ, ਅੱਜ ਇੱਥੇ ਬੜੇ ਚਿਰ ਦੀ ਤਮੰਨਾ ਸੀ ਕਿ ਆ ਕੇ ਸਜਦਾ ਹੋਈਏ, ਪਰਿਵਾਰ ਸਮੇਤ ਆਏ ਹਾਂ। ਔਰ ਸਮੂਹ ਸਿੱਖ ਸੰਗਤ ਨੂੰ, ਸਮੂਹ ਨਾਨਕ ਲੇਵਾ ਸੰਗਤ ਜਿੱਥੇ ਵੀ ਬੈਠੇ ਨੇ, ਮੈਂ ਉਹਨਾਂ ਨੂੰ ਸਾਰਿਆਂ ਨੂੰ ਵਧਾਈ ਦਿੰਦਾ ਔਰ ਸਜਦਾ ਕਰਦੇ ਹਾਂ। ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਯਾਦ ਰੱਖਦੀਆਂ ਨੇ, ਉਹ ਕੌਮਾਂ ਹਮੇਸ਼ਾ ਜਿੰਦਾ ਰਹਿੰਦੀਆਂ ਨੇ। ਤੇ ਆਸ ਇਸ ਇਲਾਕੇ 'ਚ ਤਾਂ ਖਾਸ ਤੌਰ ਤੇ ਕੋਈ ਵੀ ਮੈਨੂੰ ਲੱਗਦਾ ਇਹੋ ਜਿਹਾ ਪਿੰਡ ਜਾਂ ਕੋਈ ਨਦੀ ਜਾਂ ਕੋਈ ਇਹੋ ਜਿਹੀ ਜਗ੍ਹਾ ਨਹੀਂ ਹੋਣੀ ਜਿੱਥੇ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਨਾ ਹੋਵੇ। ਸੋ ਮੈਨੂੰ ਬਤੌਰ ਮੁੱਖ ਮੰਤਰੀ, ਬਤੌਰ ਕੋਈ ਲੀਡਰ ਦੇ ਤੌਰ ਤੇ ਨਹੀਂ ਆਇਆ, ਮੈਂ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਆਇਆ, ਸਾਡੇ ਗੁਰੂਆਂ ਨੂੰ ਸਜਦਾ ਕਰਨ ਲਈ ਆਇਆ ਔਰ ਕੌਮ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਪਰਮਾਤਮਾ ਅੱਗੇ ਇਹੀ ਅਰਦਾਸ ਕੀਤੀ ਹੈ, ਪੰਜਾਬ ਜਿਹੜਾ ਤਰੱਕੀਆਂ ਕਰੇ ਔਰ ਗੁਰੂਆਂ ਦੇ, ਸ਼ਹੀਦਾਂ ਦੇ, ਫਕੀਰਾਂ ਦੇ ਸੁਪਨੇ ਜਿਹੜੇ ਨੇ ਉਹ ਇੱਕ ਇੱਕ ਬਹਾਦਰ ਔਰ ਆਜ਼ਾਦ ਕੌਮ ਜਿਹੜੀ ਹੈ ਉਹਦਾ ਜਿਹੜਾ ਸੁਪਨਾ ਪਰਮਾਤਮਾ ਪੂਰਾ ਕਰੇ।
ਖਾਸ ਤੌਰ ਤੇ ਪਟਨਾ ਸਾਹਿਬ ਦੇ ਲਈ ਨੰਦੇੜ।